ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ ਕੈਨੇਡਾ ਦੇ ਵਿੱਚ, ਇਹ ਹੋਰ ਵੀ ਕਈ ਮੁਲਕਾਂ ਦੇ ਵਿੱਚ ਇਹੋ ਜਿਹੇ ਹੀ ਹਾਲਾਤ ਬਣੇ ਹੋਏ ਨੇ, ਜਿਵੇਂ ਕਿ ਆਸਟ੍ਰੇਲੀਆ। ਮੈਂ ਪਿੱਛੇ ਜਿਹੇ ਆਸਟ੍ਰੇਲੀਆ ਤੋਂ ਕਿਸੇ ਸੱਜਣਾ ਨਾਲ ਗੱਲ ਕਰ ਰਿਹਾ ਸੀ, ਉਹ ਕਹਿ ਰਹੇ ਸੀ ਕਿ ਉੱਥੇ ਵੀ ਰਿਸੈਸ਼ਨ ਆ, ਮੰਦੀ ਆ, ਕੀਮਤਾਂ ਵਧੀਆਂ ਹੋਈਆਂ ਵਾ, ਮਹਿੰਗਾਈ ਆ, ਉਹਦੇ ਕਰਕੇ ਉਹ ਦੁਬਈ ਵਰਗੇ ਮੁਲਕਾਂ 'ਚ ਆਉਣ ਬਾਰੇ ਸੋਚ ਰਹੇ ਸਨ। ਜੋ ਇੱਥੇ ਹੋ ਰਿਹਾ ਵਾ, ਇਹ ਸ਼ਾਇਦ ਕੋਵਿਡ ਤੋਂ ਸ਼ੁਰੂ ਹੋਇਆ ਸੀ ਔਰ ਕੋਵਿਡ ਤੋਂ ਬਾਅਦ ਇਹ ਮੁਲਕ ਜਿਵੇਂ ਕਈ ਹੋਰ ਮੁਲਕ ਵੀ ਰਿਕਵਰ ਨਹੀਂ ਕਰ ਸਕੇ, ਉਹੀ ਹਾਲ ਇੱਥੋਂ ਦੀ ਆ। ਔਰ ਮੇਰੇ ਖਿਆਲ ਜਿਹੜੀਆਂ ਪਾਲਿਸੀਜ਼ ਇਸ ਮੁਲਕ ਨੇ ਇੰਟਰੋਡਿਊਸ ਕੀਤੀਆਂ, ਸ਼ਾਇਦ ਇਹਨਾਂ ਨੇ ਉਹਦਾ ਲੌਂਗ ਟਰਮ ਇੰਪੈਕਟ ਨਹੀਂ ਸੋਚਿਆ। ਕੈਨੇਡਾ ਦੇ ਵਿੱਚ ਹਰ ਸਾਲ ਕਰੀਬ ਲੱਖ 2 ਲੱਖ ਸਟੂਡੈਂਟ ਆਉਂਦਾ ਸੀ, ਉਹ ਐਡਜਸਟ ਵੀ ਹੋ ਜਾਂਦਾ ਸੀ ਇੱਥੋਂ ਦੀ ਇਕਨੋਮੀ ਦੇ ਵਿੱਚ। ਲੇਕਿਨ ਜੇ ਤੁਸੀਂ ਸਡਨਲੀ 1-2 ਲੱਖ ਦੀ ਬਜਾਏ 7-8 ਲੱਖ ਲੋਕੀ ਲੈ ਆਓ ਇੱਕ ਸਾਲ ਦੇ ਵਿੱਚ, ਤੇ ਉਹ ਕਿੱਥੇ ਐਡਜਸਟ ਹੋਣਾ? ਨੌਕਰੀਆਂ ਤੇ ਉਨੀਆਂ ਕੀ ਆ, ਬੜੇ ਥੋੜ੍ਹੇ ਜਿਹੇ ਸ਼ਹਿਰ ਆ, ਗ੍ਰੇਟਰ ਟੋਰਾਂਟੋ ਏਰੀਆ ਹੋਇਆ ਜਾਂ ਵੈਨਕੂਵਰ ਏਰੀਆ ਹੋਇਆ ਜਾਂ ਐਡਮੰਟਨ ਜਾਂ ਕੈਲਗਰੀ ਜਾਂ ਵਿਨੀਪੈਗ ਏਰੀਆ ਹੋਇਆ, ਜਿੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕੀ ਸਮਾ ਸਕਦੇ ਆ। ਬਾਕੀ ਥਾਵਾਂ ਤੇ ਤਾਂ ਬਹੁਤ ਲਿਮਿਟਿਡ ਜਿਹੀ ਇਕਨੋਮੀ ਆ, ਉੱਥੇ ਕਿੰਨੇ ਕੁ ਲੋਕਾਂ ਨੂੰ ਨੌਕਰੀਆਂ ਮਿਲ ਜਾਣਗੀਆਂ? ਸੋ ਇਸ ਕਰਕੇ ਇਹ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਇਹਨਾਂ ਨੇ ਇਮੀਗ੍ਰੇਸ਼ਨ ਕੀਤੀ, ਲੋਕੀ ਇੱਥੇ ਲਿਆਂਦੇ, ਉਹਦੇ ਕਰਕੇ ਨੌਕਰੀਆਂ ਨਹੀਂ ਮਿਲ ਰਹੀਆਂ। ਔਰ ਮੈਨੂੰ ਬੜਾ ਬੁਰਾ ਲੱਗਦਾ ਜਦੋਂ ਆਪਣੇ ਲੜਕੇ ਜਿਹੜੇ ਆ, ਪੰਜਾਬੀ ਲੜਕੇ ਜਿਹੜੇ ਨੇ, ਉਹ ਸਾਈਕਲਾਂ ਤੇ ਚੜ੍ਹ ਕੇ ਡਿਲੀਵਰੀ ਕਰ ਰਹੇ ਆ। ਹੁਣ ਟਰੱਕਿੰਗ ਦੀ ਗੱਲ ਵੀ ਇੱਥੇ ਤੁਸੀਂ ਜੇ ਸੋਸ਼ਲੀ ਕਿਤੇ ਲੋਕਾਂ ਨੂੰ ਮਿਲੋ ਇੱਥੇ, ਤੇ ਟਰੱਕਿੰਗ ਦੀ ਗੱਲ ਵੀ ਬਹੁਤ ਘੱਟ ਕਰਦੇ ਨੇ। ਘਰਾਂ ਦੀਆਂ ਕੀਮਤਾਂ ਵਧੀਆਂ ਹੋਈਆਂ ਵਾ, ਜੇ ਹੁਣ ਘਰਾਂ ਦੀਆਂ ਕੀਮਤਾਂ ਘੱਟ ਵੀ ਗਈਆਂ ਵਾ, ਮੌਰਗੇਜ ਬਹੁਤ ਆ, ਉਹਦੇ ਕਰਕੇ ਕਿਰਾਏ ਬਹੁਤ ਹੈ। ਸੋ ਜੇ ਤੁਹਾਨੂੰ ਕਿਰਾਇਆ ਜੇ ਘਰ ਦਾ 2000 ਆਉਂਦਾ ਵਾ ਤੇ ਮੌਰਗੇਜ 3000 ਆ, ਸੋ ਆਪਣੇ ਕੋਲੋਂ ਤੁਹਾਨੂੰ 1000 ਆਪਣੇ ਕੋਲੋਂ ਪਾ ਕੇ ਦੇਣਾ ਪੈਂਦਾ। ਸੋ ਇਸ ਕਰਕੇ ਜੋ ਹਾਲਾਤ ਇੱਥੇ ਬਣੇ ਹੋਏ ਨੇ, ਇਹ ਕੋਈ ਬਹੁਤੇ ਸੁਖੇਵੇਂ ਨਹੀਂ ਹਲ। ਪਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਕੋਲ ਕੋਈ ਸਕਿੱਲ ਹੈ, ਸਕਿੱਲ ਲੈ ਕੇ ਆਉਂਦੇ ਜੇ, ਤੇ ਫਿਰ ਇੱਥੇ ਨੌਕਰੀਆਂ ਹਨ, ਖਾਸ ਕਰਕੇ ਹੈਲਥ ਸੈਕਟਰ ਦੇ ਵਿੱਚ ਜਾਂ ਬੇਸਿਕ ਨੀਡਸ ਜਿਹੜੀਆਂ ਵਾ, ਪਲੰਬਿੰਗ ਜਾਂ ਇਲੈਕਟ੍ਰੀਸ਼ਨ ਜਾਂ ਹੋਰ ਜਿਹੜੇ ਕੰਮ ਨੇ, ਜਾਂ ਏਸੀ ਠੀਕ ਕਰਨਾ ਜਾਂ ਹੀਟਿੰਗ ਸਿਸਟਮ ਨੂੰ ਠੀਕ ਕਰਨਾ, ਇਹਦੇ ਕੰਮ ਹੈਗੇ ਆ। ਜੇ ਤੁਸੀਂ ਹੱਥੀਂ ਕੰਮ ਕਰ ਸਕਦੇ ਜੇ, ਉਹ ਵੀ ਕੰਮ ਹੈਗੇ ਆ। ਸੋ ਪਰ ਸਭ ਤੋਂ ਜ਼ਿਆਦਾ ਜਿਹੜੇ ਮੇਰੇ ਖਿਆਲ ਵਧੀਆ ਕੰਮ ਜਿਹਦੇ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਤੁਹਾਨੂੰ ਉਹਦੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਆ, ਉਹ ਹੈ ਹੈਲਥ ਵਰਕਰ ਦਾ ਤੇ ਨਰਸਿੰਗ ਦਾ। ਜੇ ਤੁਸੀਂ ਬਤੌਰ ਡਾਕਟਰ ਨਹੀਂ ਵੀ, ਜੇ ਡਾਕਟਰ ਨਹੀਂ ਬਣ ਸਕੇ, ਤੇ ਤੁਸੀਂ ਇੱਥੇ ਨਰਸ ਬਣ ਕੇ ਵੀ, ਹੈਲਥ ਵਰਕਰ ਬਣ ਕੇ ਵੀ ਤੁਸੀਂ ਚੰਗਾ ਆਪਣਾ ਰੁਜ਼ਗਾਰ ਕਮਾ ਸਕਦੇ ਜੇ, ਚੰਗੀ ਕਮਾਈ ਵੀ ਕਰ ਸਕਦੇ ਜੇ। ਸੋ ਇਸ ਕਰਕੇ ਸਕਿੱਲ ਲੈ ਕੇ ਆਓ, ਸਕਿੱਲ ਲਏ ਬਿਨਾਂ ਇੱਥੇ ਆਉਣ ਦਾ ਫਾਇਦਾ ਨਹੀਂ। ਬਾਕੀ ਮੇਰੇ ਖਿਆਲ ਇਹ ਟੈਂਪਰੇਰੀ ਫੇਜ਼ ਹੈ।
ਇਹ ਕੈਨੇਡਾ ਦੀ ਇੱਕ ਬਹੁਤ ਖੂਬਸੂਰਤ ਚੀਜ਼ ਇਹ ਆ ਕਿ ਇੱਥੇ ਰੇਸਿਜ਼ਮ ਨਹੀਂ ਹੈ, ਜਿਵੇਂ ਕਿ ਬਾਕੀ ਮੁਲਕਾਂ 'ਚ ਵੇਖਣ ਨੂੰ ਮਿਲਦਾ ਵਾ। ਹਾਲਾਂਕਿ ਇੱਥੇ ਹੋਮਲੈਸ ਲੋਕ, ਡਰੱਗ ਐਡਿਕਟਸ ਤੁਹਾਨੂੰ ਦਿਨੋਂ ਦਿਨ ਵੱਧ ਰਹੇ ਨੇ, ਤੁਹਾਨੂੰ ਆਮ ਤੌਰ ਤੇ ਹਰਾਸ ਵੀ ਕਰਦੇ ਨੇ, ਤੰਗ ਵੀ ਕਰਦੇ ਨੇ, ਪਾਰਕਾਂ ਦੇ ਮੱਲੀਆਂ ਹੋਈਆਂ ਇਹਨਾਂ ਲੋਕਾਂ ਨੇ, ਲੇਕਿਨ ਫਿਰ ਵੀ ਇੱਥੇ ਰੇਸਿਜ਼ਮ ਨਾ ਹੋਣ ਕਰਕੇ ਇਹ ਮੁਲਕ ਰਹਿਣ ਯੋਗ ਵੀ ਹੈ। ਵਾਤਾਵਰਣ ਵੀ ਬਹੁਤ ਚੰਗਾ, ਇੱਥੋਂ ਦਾ ਪਾਣੀ ਵੀ ਬਹੁਤ ਚੰਗਾ, ਖਾਣਾ ਵੀ ਬਹੁਤ ਸਾਫ਼ ਸੁਥਰਾ ਵਾ। ਬਹੁਤ ਸਾਰੇ ਲੋਕੀ ਜਿਹੜੇ ਇੰਡੀਆ ਦੇ ਵਿੱਚ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਇੱਥੇ ਉਹਨਾਂ ਨੂੰ ਉਹ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਲੇਕਿਨ ਸਕਿੱਲ ਲੈ ਕੇ ਆਓ, ਅਦਰਵਾਈਜ਼ ਇੱਥੇ ਹਾਲਾਤ ਜਿਹੜੇ ਨੇ ਕਾਫੀ ਮੁਸ਼ਕਲ ਨੇ।